ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਠਾਕੁਰ ਰਮਨਦੀਪ ਸਿੰਘ। ਦੋਸਤੋ, ਜੇਕਰ ਗੱਲ ਕਰੀਏ ਕਿਸੇ ਵੀ ਦੇਸ਼ ਜਾਂ ਸੂਬੇ ਦੇ ਲਾਅ ਐਂਡ ਆਰਡਰ ਦੀ, ਤਾਂ ਹਰ ਇੱਕ ਸਰਕਾਰ ਲਾਅ ਐਂਡ ਆਰਡਰ ਵਿਗੜਨ ਦਾ ਠੀਕਰਾ ਦੂਜੀ ਸਰਕਾਰ ਤੇ ਭੰਨ ਦਿੰਦੀ ਹੈ। ਜੇ ਪੰਜਾਬ ਦੀ ਹੀ ਗੱਲ ਕਰੀਏ ਤਾਂ ਪਿਛਲੇ ਕੁਝ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਮੁੜ ਗੈਂਗਸਟਰਸ ਤਸਵੀਰ ਦੇ ਵਿੱਚ ਆਏ ਹਨ ਤੇ ਗੈਂਗ ਵਾਰਸ ਜਿਵੇਂ ਆਮ ਹੋ ਗਈਆਂ ਹਨ। ਜੇ ਬੀਤੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਕੋਟਕਪੂਰਾ ਦੇ ਵਿੱਚ ਗੈਂਗਸਟਰ ਲਵੀ ਦਿਉੜਾ ਨੂੰ ਭੁੰਨ ਦਿੱਤਾ ਗਿਆ ਗੋਲੀਆਂ ਦੇ ਨਾਲ। ਆਖਰ ਲਵੀ ਦਿਉੜਾ ਗੈਂਗਸਟਰ ਕਿਵੇਂ ਬਣਿਆ ਜਾਂ ਫਿਰ ਕੋਈ ਵੀ ਗੈਂਗਸਟਰ ਗੈਂਗਸਟਰ ਬਣਦਾ ਕਿਵੇਂ ਹੈ, ਇਹ ਜਾਣਨ ਦੇ ਲਈ ਸਾਡੇ ਨਾਲ ਮੌਜੂਦ ਹਨ ਗੈਂਗਸਟਰ ਲਵੀ ਦਿਉੜਾ ਦੇ ਬਚਪਨ ਤੇ ਦੋਸਤ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਆਖਰ ਤੁਸੀਂ ਲਵੀ ਦਿਉੜਾ ਨੂੰ ਕਿਵੇਂ ਜਾਣਦੇ ਹੋ?
ਮੈਂ ਲਵੀ ਦਿਉੜਾ ਨੂੰ ਬਹੁਤ ਬਚਪਨ ਤੋਂ ਜਾਣਦਾ ਹਾਂ। ਮੈਂ ਬਚਪਨ ਤੋਂ ਹੀ ਉਹਨਾਂ ਨਾਲ ਕਰੀਬੀ ਦਾ ਰਿਹਾ ਹਾਂ, ਕਰੀਬੀ ਦਾ ਖੇਡਦਾ ਰਿਹਾ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਬਚਪਨ ਤੋਂ ਹੀ ਲਵੀ ਬਹੁਤ ਸ਼ਰੀਫ ਸੀ, ਉਸਨੂੰ ਕੋਈ ਲੜਾਈ ਝਗੜੇ ਦਾ ਕੋਈ ਇੱਦਾਂ ਦਾ ਕੁਛ ਨਹੀਂ ਸੀਗਾ। ਉਸਨੂੰ ਖੇਡਣ ਦਾ ਬੜਾ ਸ਼ੌਂਕ ਸੀ, ਉਹ ਬਾਸਕਟਬਾਲ ਖਿਡਾਰੀ ਦਾ ਸ਼ੌਂਕ ਸੀਗਾ।
ਉਹਨੂੰ ਬਾਸਕਟਬਾਲ ਖਿਡਾਰੀ ਦਾ ਸ਼ੌਂਕ ਸੀ, ਪੜ੍ਹਨ 'ਚ ਚੰਗਾ ਸੀ, ਫਿਰ ਲਵੀ ਦਿਉੜਾ ਗੈਂਗਸਟਰ ਲਵੀ ਦਿਉੜਾ ਕਿਵੇਂ ਬਣ ਗਿਆ?
ਉਸ ਦਾ ਇਹਦਾ ਕਾਰਨ ਇਹਦਾ ਵੀ ਆਪਾਂ ਕਹਿ ਸਕਦੇ ਹਾਂ ਵੀ ਉਸਦੇ ਡੈਡੀ ਦਾ ਟਰੱਕ ਯੂਨੀਅਨ ਦਾ ਕੰਮ ਹੈ ਜੀ। ਟਰੱਕ ਯੂਨੀਅਨ ਦੇ ਕਰਕੇ ਉਹਨਾਂ ਦੀ ਬਈ ਦੋ ਯੂਨੀਅਨਾਂ ਕੋਟਕਪੂਰੇ ਵਿੱਚ ਹੋਣ ਕਰਕੇ ਯੂਨੀਅਨ ਦੀ ਵਿੱਚ ਆਪਸੀ ਤਕਰਾਰਬਾਜ਼ੀ ਹੋਣ ਕਰਕੇ ਉਸਦੇ ਡੈਡੀ ਦੇ ਕੋਈ ਸੱਟਾਂ ਮਾਰ ਗਿਆ, ਜਿਸ ਕਰਕੇ ਅੱਜ ਕੱਲ੍ਹ ਕੋਈ ਨਹੀਂ ਇੱਦਾਂ ਕਹਿੰਦਾ ਵੀ ਮੇਰੇ ਡੈਡੀ ਦੇ ਕੋਈ ਸੱਟਾਂ ਮਾਰ ਜੇ ਜਾਂ ਇਹਦੀ ਸਹਿਣਾ ਪਵੇ। ਇਸ ਤਰ੍ਹਾਂ ਉਹਨੇ ਆਪਣੀ ਬਦਲਾ ਲੈਣ ਲਈ ਆਪਣੇ ਮੋੜ ਅਲੱਗ ਕਰ ਲਏ ਉੱਥੋਂ ਅਤੇ ਉਸਨੇ ਆਪਣੇ ਜਿਨ੍ਹਾਂ ਨਾਲ ਰੌਲਾ ਸੀ ਉਹਨਾਂ ਨਾਲ ਉਹਨਾਂ ਦੇ ਇਸ ਨਾਲ ਲੜਾਈ ਦੀ ਤਾਂ ਕਾਰਨ ਬਣਿਆ।
ਮਤਲਬ ਲਵੀ ਦਿਉੜਾ ਗੈਂਗਸਟਰ ਲਵੀ ਦਿਉੜਾ ਉਦੋਂ ਬਣਿਆ ਜਦੋਂ ਉਸਦੇ ਪਿਤਾ ਜੀ ਨੂੰ ਕਿਸੇ ਨੇ ਹਾਰਮ ਕੀਤਾ ਤੇ ਉਸ ਤੋਂ ਬਾਅਦ, ਸਹੀ ਗੱਲ ਹੈ, ਕੋਈ ਵੀ ਮਾਂ ਦੇ ਕੁੱਖੋਂ ਕੋਈ ਚੰਗਾ ਜਾਂ ਮੰਦਾ ਬਣ ਕੇ ਨਹੀਂ ਜੰਮਦਾ, ਕੋਈ ਨਾ ਕੋਈ ਹਾਲਾਤ ਅਜਿਹੇ ਹੋ ਜਾਂਦੇ ਨੇ ਜੋ ਬੰਦਾ ਬਦਲ ਜਾਂਦਾ ਹੈ। ਤੇ ਕਦੇ ਲਵੀ ਦਿਉੜਾ ਨੇ ਇਹ ਨਹੀਂ ਸੋਚਿਆ ਕਿ ਮੈਂ ਕਿਹੜੇ ਪਾਸੇ ਨੂੰ ਹੁਣ ਰੁੱਖ ਕਰ ਲਿਆ, ਪੜ੍ਹਾਈ ਛੱਡ ਕੇ, ਸਪੋਰਟਸ ਛੱਡ ਕੇ, ਬਾਸਕਟਬਾਲ ਛੱਡ ਕੇ?
ਉਸ ਤੋਂ ਬਾਅਦ ਜਦੋਂ ਦਾ ਉਹਦੇ ਨਾਲ ਲੜਾਈ ਵਾਲੇ ਝਰੇਵਾਂ ਜਦੋਂ ਉਹ ਜਾ ਵੜਿਆ, ਉਸ ਤੋਂ ਬਾਅਦ ਉਹਨੂੰ ਜੇਲ੍ਹ ਵਿੱਚ ਵੀ ਜਾਣਾ ਪਿਆ, ਜਿਸ ਕਰਕੇ ਸਾਡੇ ਉਹਦੇ ਅਲੱਗ ਅਤੇ ਮੇਰੇ ਅਲੱਗ ਰਾਸੇ ਹੋਣ ਕਾਰਨ ਹੋ ਗਏ। ਜਿਸ ਕਰਕੇ ਉਸਨੂੰ ਬਾਅਦ ਕਈ ਵਾਰ ਮੈਂ ਗੱਲਾਂ ਸੁਣਦਾ ਹੁੰਦਾ ਸੀ ਉਹਦੀਆਂ ਵੀ ਹਾਂ ਵੀ ਲਵੀ ਐਂ ਕਰਕੇ ਆ। ਉਸਨੂੰ ਅੱਜ ਕੱਲ੍ਹ ਹਰੇਕ ਬੰਦੇ ਨੂੰ ਡਰ ਤਾਂ ਹੁੰਦਾ ਹੀ, ਇੱਕ ਆਮ ਇਨਸਾਨ ਨੂੰ ਵੀ ਡਰ ਹੈ, ਕਿਉਂਕਿ ਅੱਜ ਕੱਲ੍ਹ ਪੰਜਾਬ 'ਚ ਕ੍ਰਾਈਮ ਬਹੁਤ ਜ਼ਿਆਦਾ ਹੋ ਰਹੇ ਨੇ। ਇੱਕ ਜਦੋਂ ਬੰਦੇ ਦੀ ਕਿਸੇ ਨਾਲ ਦੁਸ਼ਮਣੀ ਪੈ ਜਾਂਦੀ, ਉਸ ਉਸ ਤੋਂ ਬਾਅਦ ਤਾਂ ਉਸਨੂੰ ਬਹੁਤ ਜ਼ਿਆਦਾ ਡਰ ਲੱਗਣ ਲੱਗ ਜਾਂਦਾ। ਉਸਨੂੰ ਹਰ ਕਿਸੇ ਨੂੰ ਅੱਜ ਡਰ ਤਾਂ ਹੁੰਦਾ ਹੀ ਆਪਦੀ ਮੌਤ ਦਾ ਜੀ।
ਫਿਰ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੋਈ ਰਾਜਨੀਤਿਕ ਜਾਂ ਸਿਆਸੀ ਹੱਥ ਵੀ ਪਿੱਛੇ ਰਿਹਾ ਹੈ ਜਾਂ ਫਿਰ ਕਿਸੇ ਦੇ ਨਾਲ ਉੱਠਣਾ ਬੈਠਣਾ ਹੋਵੇ ਲਵੀ ਦਿਉੜਾ ਦਾ?
ਅੱਜ ਇਹ ਆਪਾਂ ਹੁਣ ਤੋਂ ਨਹੀਂ, ਇਹ ਬਹੁਤ ਪੁਰਾਣਾ ਰੀਤੀ ਰਿਵਾਜ ਚੱਲ ਰਿਹਾ ਏ। ਆਪਣੀਆਂ ਪਾਰਟੀਆਂ ਹੁੰਦੀਆਂ, ਦੋ ਪਾਰਟੀਆਂ, ਅੱਜ ਕੱਲ੍ਹ ਨਵੀਆਂ ਪਾਰਟੀਆਂ ਜੁੜ ਰਹੀਆਂ ਹਨ, ਜੋ ਆਪਣੇ ਅੱਜ ਕੱਲ੍ਹ ਗੈਂਗਸਟਰਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਪ੍ਰਫੁੱਲਤ ਕਰਦੀਆਂ, ਜਿਨ੍ਹਾਂ ਦੇ ਕਰਕੇ ਇਹ ਉਹਨਾਂ ਦੀ ਸਪੋਰਟ ਨਾਲ ਕੁਛ ਵੀ ਕ੍ਰਾਈਮ ਕਰਦੇ ਆ। ਇੱਦਾਂ ਆਪਾਂ ਕੁਛ ਵੀ ਕਹਿ ਸਕਦੇ ਹਾਂ ਇਹਨਾਂ ਦੀ ਪਾਰਟੀਆਂ ਬਾਰੇ ਤਾਂ।
ਬਿਲਕੁਲ, ਗੱਲ ਬਿਲਕੁਲ ਸਹੀ ਹੈ। ਜੇਕਰ ਦੇਖਿਆ ਜਾਵੇ ਤਾਂ ਬੇਰੁਜ਼ਗਾਰੀ ਤੇ ਸ਼ੋਹਰਤ ਕਮਾਉਣ ਦੀ ਜਿਹੜੀ ਤਾਂਘ ਹੈ, ਨੌਜਵਾਨਾਂ ਨੂੰ ਕਿਤੇ ਨਾ ਕਿਤੇ ਪੁੱਠੇ ਰਾਹੇ ਲੈ ਜਾਂਦੀ ਹੈ। ਲੋੜ ਹੈ ਸਰਕਾਰ ਨੂੰ ਇਸ ਬਾਰੇ ਸੋਚਣ ਦੀ, ਤਾਂ ਜੋ ਸਾਡਾ ਨੌਜਵਾਨ ਕਿਸੇ ਗਲਤ ਰਾਹੇ ਨਾ ਪੈ ਸਕੇ। Daily Post Punjabi ਲਈ ਦੇਸ਼ਰਾਜ ਜੀ ਦੇ ਨਾਲ ਠਾਕੁਰ ਅਮਨਦੀਪ ਸਿੰਘ।